ਉਹਦੀ ਇੱਕ ਰਜ਼ਾ ਹੈ। ਤੇ ਜਿਹੜਾ ਬਾਰਾਂਮਾਹ ਬਾਣੀ ਹੈ, ਇਹ ਸਾਡੇ ਅੰਦਰ ਦੇ ਨਾਲ ਸੰਬੰਧ ਰੱਖਦਾ ਹੈ। ਮਹਾਰਾਜ ਕਹਿੰਦੇ ਭਾਦੋਂ ਤੋਂ ਅਗਲਾ ਮਹੀਨਾ ਜਿਹੜਾ ਹੈ ਅੱਸੂ, ਇਸ ਵਿੱਚ ਗੁਰੂ ਜੀ ਕਹਿੰਦੇ ਮੌਸਮ ਤਪਸ਼ ਤੋਂ ਠੰਡਕ ਦੇ ਵਿੱਚ ਤਬਦੀਲ ਹੋਣ ਲੱਗ ਪੈਂਦਾ ਹੈ। ਇਸੇ ਤਰ੍ਹਾਂ ਗੁਰੂ ਜੀ ਕਹਿੰਦੇ ਯਤਨ ਕਰੋ, ਜਿਹੜਾ ਸਾਡਾ ਹਿਰਦਾ ਤਪਦਾ ਹੈ ਦਵੈਤ ਵਿੱਚ, ਤਾਤ ਵਿੱਚ, ਈਰਖਾ ਵਿੱਚ, ਕ੍ਰੋਧ ਵਿੱਚ। ਕ੍ਰੋਧ ਵੀ ਇੱਕ ਅੱਗ ਹੀ ਹੈ। ਜਿਵੇਂ ਅੱਗ ਬਾਹਰੀ ਤੌਰ ਦੇ ਉੱਤੇ ਭਸਮ ਕਰ ਦਿੰਦੀ ਹੈ, ਤਹਿਸ ਨਹਿਸ ਕਰ ਦਿੰਦੀ ਹੈ, ਨੁਕਸਾਨ ਕਰ ਦਿੰਦੀ ਹੈ, ਇਸੇ ਤਰ੍ਹਾਂ ਬੰਦਾ ਵੀ ਜਦੋਂ ਕ੍ਰੋਧੀ ਹੋਵੇ, ਬੰਦਾ ਵੀ ਬਹੁਤ ਨੁਕਸਾਨ ਕਰ ਦਿੰਦਾ ਹੈ। ਗੁੱਸੇ ਦੇ ਵਿੱਚ ਅਸੀਂ ਕੀ ਕੀ ਫੈਸਲੇ ਲੈ ਲੈਂਦੇ ਹਾਂ। ਹੁਣ ਅੰਦਰ ਦੀ ਤਪਸ਼ ਖਤਮ ਕਰਨ ਲਈ ਸਾਨੂੰ ਪ੍ਰੇਮ ਪੈਦਾ ਕਰਨਾ ਪੈਣਾ ਹੈ। ਗੁਰੂ ਸਾਹਿਬ ਕਿਰਪਾ ਕਰਦੇ ਨੇ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਇ। ਹਰੀ ਪਰਮਾਤਮਾ ਨੂੰ ਕਿਵੇਂ ਮਿਲੀਏ? ਅੱਸੂ ਮਹੀਨੇ ਦੇ ਵਿੱਚ ਇਹ ਅੰਦਰ ਪ੍ਰੇਮ ਦਾ ਉਛਾਲਾ ਉੱਠਿਆ ਹੈ। ਉਮਾਹੜਾ ਦਾ ਅਰਥ ਹੁੰਦਾ ਹੈ ਅੰਦਰ ਇੱਕ ਤੀਬਰ ਇੱਛਾ ਪੈਦਾ ਹੋ ਜਾਣੀ। ਬਾਣੀ ਦੇ ਕੁਝ ਬਚਨ ਆਪਾਂ ਪੜ੍ਹਦੇ ਹਾਂ, ਜਿਹਨੂੰ ਅਸੀਂ ਬੜੇ ਪਿਆਰੇ ਸ਼ਬਦਾਂ ਵਿੱਚ ਸਮਝਣ ਦਾ ਯਤਨ ਕਰਦੇ ਹਾਂ। ਵਾਰਾਂ ਤੇ ਵਧੀਕ ਦੇ ਵਿੱਚ ਖੰਭ ਵਿਕੰਦੜੇ ਜੇ ਲਹਾਂ। ਗੁਰੂ ਸਾਹਿਬ ਨੇ ਇੱਕ ਖਿਆਲ ਪੈਦਾ ਕੀਤਾ ਵੀ ਜਦੋਂ ਕਿਸੇ ਨੂੰ ਮਿਲਣ ਦੀ ਬੜੀ ਵੱਡੀ ਇੱਛਾ ਹੋਵੇ ਤੇ ਬੰਦਾ ਫਿਰ ਉਸ ਮਿਲਣ ਦੀ ਪ੍ਰਾਪਤੀ ਦੇ ਵਿੱਚ ਸਭ ਕੁਝ ਦਾਅ ਦੇ ਉੱਤੇ ਲਾਉਣ ਲਈ ਤਿਆਰ ਹੋ ਜਾਂਦਾ ਹੈ ਕਿ ਮੈਂ ਮਿਲਾਪ ਕਰਨਾ ਹੈ। ਦਰਸ਼ਨਾਂ ਦੀ ਤਾਂਘ, ਦਰਸ਼ਨ ਪਿਆਸੀ ਦਿਨ ਰਾਤ, ਅੰਦਰ ਦੀ ਤਾਂਘ, ਉਹਦਾ ਜ਼ਿਕਰ ਕੀਤਾ ਗਿਆ ਵੀ ਅੰਦਰ ਜਦੋਂ ਅਸੀਂ ਨਿਯਮ ਦੇ ਵਿੱਚ ਆਪਣੇ ਆਪ ਨੂੰ ਰੱਖਾਂਗੇ, ਆਪਣੇ ਅੰਦਰ ਪਿਆਰ ਪੈਦਾ ਕਰਾਂਗੇ ਤੇ ਇੱਕ ਉਛਾਲਾ ਉੱਠੇਗਾ, ਉਮਕਿਓ ਹੀਉ ਮਿਲਣ ਪ੍ਰਭ ਤਾਈ। ਉਹਨੂੰ ਗੁਰੂ ਸਾਹਿਬ ਕਹਿੰਦੇ ਖੰਭ ਵਿਕੰਦੜੇ ਜੇ ਲਹਾਂ, ਜੇ ਕਿਤੇ ਇਹੋ ਜਿਹੇ ਖੰਭ ਮਿਲਦੇ ਹੋਣ ਕਿ ਨਾ ਸਾਵੀ ਤੋੜ, ਉਹਦਾ ਕਿੰਨਾ ਵੀ ਮੁੱਲ ਕਿਉਂ ਨਾ ਹੋਵੇ, ਉਹਦਾ ਮੁੱਲ ਮੈਂ ਜ਼ਰੂਰ ਅਦਾ ਕਰਾਂਗਾ। ਕਿਹੜੇ ਖੰਭ? ਤਨ ਜੜਾਈ ਆਪਣੇ, ਜਿਹੜੇ ਖੰਭਾਂ ਨੂੰ ਮੈਂ ਆਪਣੇ ਤਨ ਦੇ ਨਾਲ ਜੜ ਲਾਂ, ਲਾਹਾਂ ਸੋ ਸੱਜਣ ਟੋਲ, ਵੀ ਪਰਮਾਤਮਾ ਤੱਕ ਮੈਂ ਪਹੁੰਚਣ ਦੇ ਲਈ ਉਡਾਰੀ ਮਾਰਾਂ। ਹੁਣ ਖਿਆਲ ਕਰੋ, ਇੱਥੇ ਗੱਲ ਕੀਤੀ ਗਈ ਹੈ ਮਨੁੱਖ ਦੇ ਭਾਵਨਾ ਦੀ। ਇਹੋ ਜਿਹਾ ਖੰਭ ਸਾਨੂੰ ਕੋਈ ਨਹੀਂ ਮਿਲ ਸਕਦਾ, ਕਿਉਂਕਿ ਰੱਬ ਕਿਤੇ ਦੂਰ ਰਹਿੰਦਾ ਹੋਵੇ ਤਾਂ ਅਸੀਂ ਸਾਧਨ ਦੀ ਵਰਤੋਂ ਕਰਕੇ ਉਹਦੇ ਤੱਕ ਜਾਈਏ।
ਇਹ ਸ਼ਬਦ ਇੱਕ ਅੱਖਰਾਂ ਦੀ ਭਾਸ਼ਾ ਦੇ ਵਿੱਚ ਸਾਨੂੰ ਅੰਦਰ ਪ੍ਰੇਮ ਪੈਦਾ ਕਰਨ ਲਈ ਕਹਿ ਰਹੀ ਹੈ ਵੀ ਜਿਹਦੇ ਅੰਦਰ ਚੰਗਾ ਬਣਨ ਦੀ ਸ਼ਿੱਦਤ ਪੈਦਾ ਹੋ ਗਈ, ਜਿਹਦੇ ਅੰਦਰ ਚੰਗਾ ਬਣਨ ਦੀ ਪਿਆਸ ਪੈਦਾ ਹੋ ਗਈ, ਉਹ ਕੋਈ ਨਾ ਕੋਈ ਵਸੀਲਾ ਕਰ ਲੈਂਦਾ ਹੈ। ਕਿੰਨਾ ਸਾਵੀਂ ਤੋੜ। ਤੁਸੀਂ ਦੇਖੋ ਨਾ, ਜਿਹੜੇ ਬੰਦੇ ਨੇ ਗਲਤ ਰਾਹੇ ਜਾਣਾ ਹੈ, ਉਹਨੇ ਕੋਈ ਨਾ ਕੋਈ ਰਸਤਾ ਲੱਭ ਲੈਣਾ ਹੈ, ਕੋਈ ਨਾ ਕੋਈ ਬਹਾਨਾ ਲੱਭ ਲੈਣਾ ਹੈ। ਜਿਵੇਂ ਕਿਵੇਂ ਹੋ ਕੇ ਜੇ ਉਹਨੇ ਗਲਤ ਰਸਤਾ ਧਾਰਨ ਕਰਨਾ ਹੀ ਹੈ, ਉਹਨੂੰ ਕੋਈ ਨਹੀਂ ਰੋਕ ਸਕਦਾ, ਨਾ ਘਰ ਦੇ ਰੋਕ ਸਕਦੇ ਨੇ, ਨਾ ਧਰਮ ਰੋਕ ਸਕਦਾ ਹੈ। ਇੱਥੋਂ ਤੱਕ ਕਿ ਫਿਰ ਉਹ ਰੱਬ ਨੂੰ ਵੀ ਨਹੀਂ ਜਾਣਦਾ, ਜਦੋਂ ਪੈਣਾ ਹੀ ਕੁਰਾਹੇ ਹੈ। ਤੇ ਜਿਹਨੇ ਚੰਗੇ ਰਸਤੇ ਜਾਣਾ ਹੋਵੇ, ਉਹਨੂੰ ਕੋਈ ਫਿਰ ਬੁਰਾ ਬੰਦਾ ਰੋਕ ਵੀ ਨਹੀਂ ਸਕਦਾ। ਉਹਦਾ ਆਲਾ ਦੁਆਲਾ ਜਿੰਨਾ ਮਰਜ਼ੀ ਬੁਰਾ ਹੋਵੇ, ਆਲਾ ਦੁਆਲਾ ਜਿਹੜੇ ਮਰਜ਼ੀ ਸੁਭਾਅ ਦਾ ਹੋਵੇ, ਜਿਹਨੇ ਸਹੀ ਰਸਤੇ ਨੂੰ ਚੁਣਨਾ ਹੈ ਉਹ ਸਹੀ ਰਸਤੇ ਦੀ ਭਾਲ ਕਰ ਲੈਂਦਾ ਹੈ। ਬਸ ਗੁਰੂ ਸਾਹਿਬ ਕਹਿੰਦੇ ਆਪਣੇ ਅੰਦਰ ਇਹ ਉਛਾਲਾ ਪੈਦਾ ਕਰ ਕਿ ਤੂੰ ਸਹੀ ਰਸਤੇ ਦੀ ਭਾਲ ਪੈਦਾ ਕਰ, ਸਹੀ ਰਾਹ ਨੂੰ ਚੁਣ, ਆਲੇ ਦੁਆਲੇ ਦੀ ਤੂੰ ਫਿਕਰ ਤਿਆਗ, ਆਲੇ ਦੁਆਲੇ ਦੇ ਪ੍ਰਭਾਵ ਨੂੰ ਤਿਆਗ, ਆਪਣੇ ਅੰਦਰ ਪ੍ਰੇਮ ਪੈਦਾ ਕਰ। ਅਸੁਨ ਪ੍ਰੇਮ ਉਮਾਹੜਾ, ਜਿਹੜਾ ਪਿਆਰ ਸ਼ਬਦ ਹੈ ਨਾ, ਪ੍ਰੇਮ, ਇਹ ਸਾਡੇ ਅੰਦਰ ਦੇ ਨਾਲ ਸੰਬੰਧ ਰੱਖਦਾ ਹੈ। ਪ੍ਰੇਮ ਸਾਡੇ ਅੰਦਰ ਨੂੰ ਖੁਸ਼ ਕਰ ਦਿੰਦਾ ਹੈ। ਪ੍ਰੇਮ ਦੀ ਅਵਸਥਾ ਵਿੱਚ ਰਿਹਾਂ ਮਨੁੱਖ ਨੂੰ ਸਭ ਕੁਝ ਚੰਗਾ ਲੱਗਦਾ ਹੈ। ਪ੍ਰੇਮ ਦੀ ਅਵਸਥਾ ਵਿੱਚ ਰਿਹਾਂ ਮਨੁੱਖ ਦਾ ਅੰਦਰ ਤੰਦਰੁਸਤ ਹੋ ਜਾਂਦਾ ਹੈ। ਪਰ ਪ੍ਰੇਮ ਕਿਸੇ ਨੇਮ ਤੋਂ ਬਾਅਦ ਵਿੱਚ ਆਉਂਦਾ ਹੈ। ਬੜੇ ਧਿਆਨ ਨਾਲ ਸੁਣਿਓ। ਬੱਚਿਆਂ ਦਾ ਪਿਆਰ ਦੇਖੋ, ਛੋਟੀ ਛੋਟੀ ਗੱਲ ਦੇ ਪਿੱਛੇ ਬੱਚੇ, ਜਦੋਂ ਉਹਨਾਂ ਦੇ ਅੰਦਰ ਪਿਆਰ ਹੁੰਦਾ ਹੈ, ਬੱਚੇ ਪ੍ਰੇਮ ਦੇ ਭਰੇ ਹੁੰਦੇ ਨੇ, ਛੋਟੀ ਛੋਟੀ ਗੱਲ ਦੇ ਵਿੱਚ ਰਹਿ ਕੇ ਉਹ ਐਡੀਆਂ ਐਡੀਆਂ ਖੁਸ਼ੀਆਂ ਪੈਦਾ ਕਰ ਲੈਂਦੇ ਨੇ। ਛੋਟਾ ਜਿਹਾ ਕੋਈ ਪੰਛੀ ਉੱਡਦਾ ਦਿਸ ਗਿਆ, ਬੱਚੇ ਪ੍ਰੇਮ ਦੇ ਭਰੇ ਹੋਏ ਛਾਲਾਂ ਮਾਰਦੇ ਹਨ, ਖੁਸ਼ ਹੁੰਦੇ ਨੇ ਤੇ ਖੁਸ਼ੀਆਂ ਵੰਡਦੇ ਨੇ। ਉਹਨਾਂ ਨੂੰ ਤਿਤਲੀ ਉੱਡਦੀ ਹੋਈ ਦਿਸ ਜਾਵੇ, ਛੋਟੇ ਜਿਹੇ ਆਪਣੇ ਨੰਨੇ ਜਿਹੇ ਛੋਟੇ ਜਿਹੇ ਹੱਥਾਂ ਦੇ ਨਾਲ ਉਹ ਕਲਰ ਕਰਦੇ ਨੇ, ਫੁੱਲ ਬਣਾ ਦਿੰਦੇ ਨੇ, ਸੀਨਰੀ ਬਣਾ ਦਿੰਦੇ ਨੇ, ਝੌਂਪੜੀ ਬਣਾ ਦਿੰਦੇ ਨੇ। ਹਾਲਾਂਕਿ ਉਹ ਪ੍ਰੋਪਰ ਨਹੀਂ ਬਣਦਾ ਕੁਝ, ਪਰ ਪ੍ਰੇਮ ਦੇ ਭਰੇ ਹੁੰਦੇ ਨੇ। ਉਹਨਾਂ ਦੀ ਛੋਟੀ ਜਿਹੀ ਕੋਈ ਗੱਲ ਵੀ ਬੜੀ ਵੱਡੀ ਖੁਸ਼ੀ ਪੈਦਾ ਕਰ ਦਿੰਦੀ ਹੈ। ਘਰ ਦੀ ਰੌਣਕ ਬਣ ਜਾਂਦੇ ਨੇ ਬੱਚੇ। ਬੰਦਾ ਚਿੰਤਾ ਦਾ ਗਰਸਿਆ ਹੋਵੇ, ਬੰਦਾ ਕੰਮ ਦੀ ਚਿੰਤਾਵਾਂ ਦੇ ਵਿੱਚ ਘਰ ਆਇਆ ਹੋਵੇ, ਬੱਚਿਆਂ ਨੂੰ ਖੇਡਦਿਆਂ ਹੱਸਦਿਆਂ ਵੇਖ ਕੇ ਉਹ ਰਿਲੈਕਸ ਹੋ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ। ਮਤਲਬ ਕੌਣ? ਬੱਚੇ। ਬੱਚੇ ਏਡਾ ਵੱਡਾ ਰੋਲ ਅਦਾ ਕਰਦੇ। ਕਿਉਂ? ਕਿਉਂਕਿ ਪ੍ਰੇਮ ਦੇ ਭਰੇ ਹੋਏ ਹਨ। ਉਹਨਾਂ ਵਿੱਚ ਕੋਈ ਸਾੜਾ ਨਹੀਂ, ਕੋਈ ਈਰਖਾ ਨਹੀਂ, ਕੋਈ ਖਿੱਚਾ ਧੂਹ ਨਹੀਂ, ਕਿਸੇ ਨੂੰ ਡੇਗਣ ਦੀ ਇੱਛਾ ਨਹੀਂ। ਇਹ ਤੇ ਅਸੀਂ ਵੱਡੇ ਹੋ ਕੇ ਬਾਅਦ ਵਿੱਚ ਸਿੱਖ ਜਾਂਦੇ ਹਾਂ ਸਾਰਾ ਕੁਝ। ਬੱਚਿਆਂ ਦੀ ਛੋਟੀ ਗੱਲ ਵੀ ਵੱਡੀ ਖੁਸ਼ੀ ਦੇ ਜਾਂਦੀ ਹੈ।
ਤੇ ਅਸੀਂ ਛੋਟੀ ਜਿਹੀ ਗੱਲ ਨੂੰ ਬੜੀ ਵੱਡੀ ਲੜਾਈ ਦਾ ਕਾਰਨ ਬਣਾ ਲੈਂਦੇ ਹਾਂ। ਕਿਉਂ? ਕਿਉਂਕਿ ਪ੍ਰੇਮ ਦੀ ਘਾਟ ਹੈ। ਪ੍ਰੇਮ ਦੇ ਵਿੱਚ ਬੰਦਾ ਖੁਸ਼ੀ ਕਿਤੋਂ ਵੀ ਪੈਦਾ ਕਰ ਲੈਂਦਾ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਉੱਥੇ ਸ਼ਬਦ ਕੀ ਆਏ ਨੇ ਜੀ ਗੁਰੂ ਨਾਨਕ ਸਾਹਿਬ ਜੀ ਦਾ ਬਚਨ, ਸਿਰ ਧਰ ਤਲੀ ਗਲੀ ਮੇਰੀ ਆਓ। ਪ੍ਰੇਮ ਦੇ ਵਿੱਚ ਕਿਸੇ ਵੀ ਹਾਲਾਤਾਂ ਦੇ ਅੰਦਰ ਬੰਦਾ ਖੁਸ਼ੀ ਪੈਦਾ ਕਰ ਸਕਦਾ ਹੈ, ਚਾਹੇ ਸਿਰ ਤੇ ਆਰਾ ਚੱਲਦਾ ਹੋਵੇ, ਚਾਹੇ ਰੂੰ ਚ ਲਪੇਟਿਆ ਹੋਵੇ, ਅੱਗ ਲਾ ਕੇ ਸਾੜਨ ਦਾ ਯਤਨ ਕੀਤਾ ਜਾ ਰਿਹਾ ਹੋਵੇ, ਚਾਹੇ ਦੇਗ ਵਿੱਚ ਉਬਾਲਾ ਹੋਵੇ ਤੇ ਚਾਹੇ ਖੋਪਰ ਲਾਹਿਆ ਜਾ ਰਿਹਾ ਹੋਵੇ। ਜਦੋਂ ਪ੍ਰੇਮ ਹੈ, ਇਸ਼ਕ ਹੈ, ਇਸ਼ਕ ਦੇ ਵਿੱਚ ਰਤਿਆ ਹੋਇਆ ਹੈ, ਅੰਦਰ ਪ੍ਰੇਮ ਨੇ ਉਛਾਲਾ ਮਾਰਿਆ ਹੋਇਆ, ਉਹਨੂੰ ਹਰ ਇੱਕ ਚੀਜ਼ ਖੁਸ਼ੀ ਦੇਵੇਗੀ। ਪਰ ਜਦੋਂ ਬੰਦੇ ਅੰਦਰ ਪ੍ਰੇਮ ਨਹੀਂ ਹੈ, ਬਸ ਬੰਦੇ ਅੰਦਰ ਗੁੱਸਾ ਹੈ, ਬੰਦੇ ਅੰਦਰ ਈਰਖਾ ਹੈ, ਉਹਨੂੰ ਕੁਝ ਨਹੀਂ ਫੱਬਦਾ, ਉਹਨੂੰ ਘਰ ਚੰਗਾ ਨਹੀਂ ਲੱਗਦਾ, ਉਹਨੂੰ ਆਲਾ ਦੁਆਲਾ ਚੰਗਾ ਨਹੀਂ ਲੱਗਦਾ। ਕਿਉਂ? ਕਿਉਂਕਿ ਬੰਦੇ ਦੀ ਆਪਣੀ ਤਬੀਅਤ ਠੀਕ ਨਹੀਂ ਹੁੰਦੀ। ਜਿਵੇਂ ਬੰਦਾ ਬਿਮਾਰ ਹੁੰਦਾ ਨਾ ਜੀ, ਬਿਮਾਰ ਬੰਦੇ ਨੂੰ ਪਾਣੀ ਵੀ ਕੌੜਾ ਲੱਗਦਾ ਹੈ, ਬਿਮਾਰ ਬੰਦੇ ਨੂੰ ਰੋਟੀ ਵੀ ਸਵਾਦ ਨਹੀਂ ਲੱਗਦੀ। ਸਾਰੇ ਰੋਟੀ ਬੜੇ ਵਧੀਆ ਤਰੀਕੇ ਖਾ ਰਹੇ ਹੁੰਦੇ ਨੇ, ਪਰ ਬਿਮਾਰ ਬੰਦਾ ਕਹਿੰਦਾ ਮੈਨੂੰ ਸਵਾਦ ਨਹੀਂ ਲੱਗਦੀ। ਇਸੇ ਤਰ੍ਹਾਂ ਜਿਹੜਾ ਅੰਦਰੋਂ ਔਗੁਣਾਂ ਦਾ, ਬੁਰਿਆਈਆਂ ਦਾ ਸ਼ਿਕਾਰ ਹੋ ਚੁੱਕਿਆ ਹੈ, ਜਿਹੜਾ ਅੰਦਰੋਂ ਤਬੀਅਤ ਨੂੰ ਖਰਾਬ ਕਰ ਚੁੱਕਿਆ ਹੈ, ਉਹ ਪ੍ਰੇਮ ਦੇ ਵਿੱਚ, ਪਿਆਰ ਦੇ ਵਿੱਚ ਨਹੀਂ ਭਰ ਸਕਦਾ। ਗੁਰੂ ਜੀ ਕਹਿੰਦੇ ਰੱਬ ਨੂੰ ਮਿਲਣ ਦਾ ਪਿਆਰ, ਆਪਣੀ ਆਦਤਾਂ ਨੂੰ ਚੰਗਾ ਕਰਨ ਦਾ ਪਿਆਰ, ਆਪਣੇ ਆਪ ਨੂੰ ਇੱਕ ਨਿਯਮ ਦੇ ਵਿੱਚ ਰੱਖਣ ਦਾ ਪਿਆਰ। ਤੁਸੀਂ ਛੋਟੇ ਬੱਚੇ ਦੇਖੋ, ਜੇ ਆਪਾਂ ਵੀ ਉਸ ਦੌਰ ਵਿੱਚੋਂ ਨਿਕਲ ਕੇ ਆਏ ਹਾਂ, ਜਦੋਂ ਅਸੀਂ ਨਵਾਂ ਬੈਗ, ਨਵੀਆਂ ਕਿਤਾਬਾਂ, ਨਵੇਂ ਸਾਰਾ ਕੁਝ ਖਰੀਦ ਕੇ ਹੋਮਵਰਕ ਕਰਦੇ ਹਾਂ, ਕੰਮ ਕਰਦੇ ਹਾਂ, ਕਿੰਨੇ ਪਿਆਰ ਦੇ ਵਿੱਚ ਜਿਲਦ ਚੜਾਉਂਦੇ ਹਾਂ, ਉੱਪਰ ਸਟਿੱਕਰ ਲਾਉਂਦੇ ਹਾਂ, ਫੁੱਲ ਬੂਟੀਆਂ ਪਾਉਂਦੇ ਹਾਂ, ਹਰ ਇੱਕ ਕੁਐਸਚਨ ਆਨਸਰ ਤੋਂ ਬਾਅਦ ਲਾਈਨਾਂ ਮਾਰਦੇ ਹਾਂ, ਪਿਆਰ ਦੇ ਵਿੱਚ ਕੰਮ ਕਰਦੇ ਹਾਂ। ਬੰਦੇ ਨੂੰ ਪਿਆਰ ਦੇ ਵਿੱਚ ਰਹਿ ਕੇ ਇੱਕ ਨਿਯਮ ਵਿੱਚ ਚੱਲਣ ਦਾ ਚਾਅ ਹੋ ਜਾਂਦਾ ਹੈ, ਖੁਸ਼ੀ ਖੁਸ਼ੀ, ਉਹ ਖੁਸ਼ੀ ਖੁਸ਼ੀ ਕਿੰਨਾ ਸਿਲੇਬਸ ਕਵਰ ਕਰ ਜਾਂਦੇ ਨੇ ਪਿਆਰ ਦੇ ਵਿੱਚ। ਫਿਰ ਜਦੋਂ ਐਗਜ਼ਾਮ ਆਇਆ ਉਦੋਂ ਵੀ ਉਹ ਤਰਤੀਬ ਦੇ ਪਿਆਰ। ਹੁਣ ਜਿਹੜਾ ਦੇ ਨਿਯਮ ਦੇ ਵਿੱਚ ਨਹੀਂ ਚੱਲੇ, ਜਿਨ੍ਹਾਂ ਨੇ ਥੋੜ੍ਹੇ ਜਿਹੇ ਦਿਨ ਤੇ ਚਾਅ ਰੱਖਿਆ ਤੇ ਮੁੜ ਕੇ ਚਾਅ ਲਹਿੰਦਾ ਗਿਆ, ਲਹਿੰਦਾ ਗਿਆ, ਕਾਪੀਆਂ ਵੀ ਪਾੜ ਦਿੱਤੀਆਂ, ਉਹ ਨਵੀਂ ਨਵੀਂ ਕਾਪੀਆਂ ਦੇ ਪਹਿਲੇ ਦੋ ਦੋ ਵਰਕੇ ਭਰੇ ਨੇ, ਬਾਕੀ ਸਾਰੇ ਖਾਲੀਆਂ ਪਈਆਂ। ਸਾਲ ਲੰਘ ਗਿਆ, ਸਾਰੀਆਂ ਕਾਪੀਆਂ ਦੇ ਪਹਿਲੇ ਪੰਜ ਪੰਜ ਵਰਕੇ ਭਰੇ ਹੋਏ, ਬਾਕੀ ਸਾਰੀ ਕਾਪੀ ਨਵੀਂ ਪਈ।
ਸਾਰੀ ਕਾਪੀ ਨਵੀਂ ਪਈ, ਪੜ੍ਹੇ ਨਹੀਂ। ਕਿਤਾਬਾਂ ਨਵੀਂ ਦੀ ਨਵੀਆਂ ਪਈਆਂ ਕਿਉਂਕਿ ਖੋਲ੍ਹੀ ਨਹੀਂ, ਪੜ੍ਹੀ ਨਹੀਂ ਕਦੇ। ਫਿਰ ਐਗਜ਼ਾਮ ਦੇ ਸਮੇਂ ਕੁਝ ਸੁੱਝਦਾ ਨਹੀਂ, ਕੁਝ ਸੁੱਝਦਾ ਨਹੀਂ। ਪਾਤਸ਼ਾਹ ਜੀ ਸਾਨੂੰ ਕਹਿ ਰਹੇ ਨੇ ਵੀ ਪ੍ਰੇਮ ਦਾ ਅਰਥ ਹੈ ਨੇਮ। ਨਿਯਮ ਦੇ ਵਿੱਚ ਆਪਣੇ ਆਪ ਨੂੰ ਬਣਾ ਲਓ, ਆਪਣੀ ਜ਼ਿੰਦਗੀ ਦੇ ਕੁਝ ਅਸੂਲ ਬਣਾ ਲਓ। ਵਿਗੜਿਆ ਹੋਇਆਂ ਨੂੰ ਦੇਖ ਕੇ ਅਸੀਂ ਵਿਗੜਨਾ ਨਹੀਂ, ਨਿਯਮ ਬਣਾ ਲਓ। ਬਸ ਅੱਸੂ ਮਹੀਨੇ ਦਾ ਗੁਰੂ ਜੀ ਇਹੀ ਉਪਦੇਸ਼ ਦੇ ਰਹੇ ਨੇ ਵੀ ਆਪਣੇ ਆਲੇ ਦੁਆਲੇ ਨੂੰ ਨਾ ਕੋਸਦਾ ਜਾਈਂ, ਕਿਸਮਤ ਨੂੰ ਨਾ ਕੋਸਦਾ ਜਾਈਂ, ਪਿਛਲੇ ਹਾਲਾਤਾਂ ਨੂੰ ਨਾ ਕੋਸਦਾ ਜਾਈਂ, ਬਹਾਨੇ ਨਾ ਬਣਾਉਂਦਾ ਜਾਈਂ, ਮੇਰੇ ਨਾਲ ਇਹ ਹੋ ਗਿਆ, ਮੇਰੇ ਨਾਲ ਇਹ ਵਾਪਰ ਗਿਆ। ਨਹੀਂ, ਇਹ ਕਮਜ਼ੋਰ ਦਿਲ ਦੀ ਨਿਸ਼ਾਨੀ ਹੈ। ਆਪਣੇ ਆਪ ਨੂੰ ਤੂੰ ਸਾਬਤ ਕਰਕੇ ਦਿਖਾ, ਆਪਣੇ ਆਪ ਨੂੰ ਨਿਯਮ ਵਿੱਚ ਬਣਾ ਕੇ ਯਤਨ ਕਰ। ਤਾਂ ਕਰਕੇ ਗੁਰੂ ਜੀ ਕਹਿੰਦੇ ਅਸੁਨ ਪ੍ਰੇਮ ਉਮਾਹੜਾ, ਅੰਦਰ ਖੁਸ਼ੀ ਪੈਦਾ ਹੋਈ, ਚਾਅ ਪੈਦਾ ਹੋਇਆ, ਨਵੀਂ ਜ਼ਿੰਦਗੀ ਸ਼ੁਰੂਆਤ ਕਰਨ ਦੇ ਅੰਦਰ ਵਿਚਾਰ ਪੈਦਾ ਹੋਏ। ਕਿਉ ਮਿਲੀਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਕਣੀ, ਕੋਈ ਆਣ ਮਿਲਾਵੇ ਮਾਏ। ਹੁਣ ਅੰਦਰ ਜਦੋਂ ਮਿਲਣ ਦੀ ਪਿਆਸ ਜਾਗੀ, ਦਰਸ਼ਨਾਂ ਦੀ ਤਾਂਘ ਉੱਠੀ, ਗੁਰੂ ਜੀ ਕਹਿੰਦੇ ਕੋਈ ਆਣ ਮਿਲਾਵੇ ਮਾਏ, ਵੀ ਕੋਈ ਹੋਏ ਜਿਹੜਾ ਮੈਨੂੰ ਮਿਲਾਪ ਦੇ ਦੇ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਗੁਰੂ ਜੀ ਕਹਿੰਦੇ ਜਿਹੜੇ ਭਲੇ ਲੋਕ ਨੇ, ਸੰਤ ਦਾ ਮਤਲਬ ਹੁੰਦਾ ਹੈ ਸੁਭਾਅ ਦਾ ਨਾਮ ਹੈ। ਜਿਹੜਾ ਸੰਤ ਸ਼ਬਦ ਹੈ ਨਾ ਜੀ, ਸੰਤ ਇਹ ਭੇਖ ਦਾ ਨਾਮ ਨਹੀਂ ਹੈ, ਸੁਭਾਅ ਦਾ ਨਾਮ ਹੈ, ਨੇਚਰ। ਜਿਹੜੇ ਸੰਤ ਸੁਭਾਅ ਦੇ ਬੰਦੇ ਨੇ ਉਹ ਸਹਾਈ ਹੋ ਜਾਂਦੇ ਹਨ। ਸਹਾਈ ਦਾ ਮਤਲਬ ਹੁੰਦਾ ਹੈ ਉਹ ਮਿਲਣ ਦੇ ਲਈ, ਚੰਗੇ ਜੀਵਨ ਨੂੰ ਘੜਨ ਦੇ ਲਈ ਸਾਡੀ ਹੈਲਪ ਕਰਦੇ ਹਨ। ਕਈ ਸਾਡੇ ਦੋਸਤ ਹੁੰਦੇ ਨੇ ਜੀ, ਸਾਡੀ ਜ਼ਿੰਦਗੀ ਨੂੰ ਚੰਗੇ ਪਾਸੇ ਲੈ ਕੇ ਚੱਲ ਜਾਂਦੇ ਹਨ। ਕਈ ਦੋਸਤ ਇਹੋ ਜਿਹੇ ਬਣ ਜਾਂਦੇ ਨੇ, ਸਾਡੀ ਜ਼ਿੰਦਗੀ ਨੂੰ ਚੰਗੇ ਤੋਂ ਬੁਰੇ ਪਾਸੇ ਲੈ ਜਾਂਦੇ ਨੇ। ਅਸੀਂ ਆਪਣੀ ਜ਼ਿੰਦਗੀ ਦਾ ਰਿਜ਼ਲਟ ਪਿਛਲੇ ਦੋ ਸਾਲ ਤੋਂ, ਇੱਕ ਸਾਲ ਤੋਂ, ਛੇ ਮਹੀਨੇ ਤੋਂ ਆਪਣੇ ਆਪ ਕੋਲੋਂ ਮੰਗੀਏ ਵੀ ਜਿਨ੍ਹਾਂ ਨਾਲ ਮੈਂ ਜੁੜਿਆ ਹੋਇਆ ਉਹਨਾਂ ਨਾਲ ਰਹਿ ਕੇ ਮੇਰੀ ਜ਼ਿੰਦਗੀ ਸਿੱਧੇ ਪਾਸੇ ਗਈ ਹੈ ਜਾਂ ਸਿੱਧੇ ਤੋਂ ਪੁੱਠੇ ਵਾਲੇ ਪਾਸੇ ਗਈ ਹੈ। ਪਰਿਵਾਰ ਦੇ ਸੰਸਕਾਰ, ਸਾਡਾ ਧਰਮ, ਸਾਡੇ ਨਿਯਮ, ਸਾਡੇ ਅਸੂਲ, ਇਹ ਚੀਜ਼ਾਂ ਮੇਰੇ ਕੋਲੋਂ ਖੋਈਆਂ ਗਈਆਂ, ਚੱਲ ਗਈਆਂ, ਜਾਂ ਮੈਂ ਉਹਨਾਂ ਵਿੱਚ ਬਰਕਰਾਰ ਹਾਂ ਜਾਂ ਮੈਂ ਵਧਾ ਲਈਆਂ।
ਕੌਣ ਹੈ? ਕਈ ਵਾਰੀ ਬੰਦਾ ਬਹੁਤ ਚੰਗਾ ਹੁੰਦਾ ਹੈ, ਪਰਿਵਾਰ, ਘਰਾਣਾ, ਉਹਦਾ ਕੰਮਕਾਰ, ਉਹਦਾ ਆਲਾ ਦੁਆਲਾ, ਉਹਨੂੰ ਧਰਮ ਦੀ ਗੁੜ੍ਹਤੀ, ਸਭ ਕੁਝ ਚੰਗਾ ਹੁੰਦਾ ਹੈ, ਪਰ ਕੁਝ ਲੋਕ ਮਿਲਦੇ ਹਨ, ਕੁਝ ਦੋਸਤ ਇਹੋ ਜਿਹੇ ਮਿਲਦੇ ਨੇ, ਉਹਦੀ ਜ਼ਿੰਦਗੀ ਬਦਲ ਜਾਂਦੀ ਹੈ। ਜ਼ਿੰਦਗੀ ਘਟਦੇ ਵਾਲੇ ਪਾਸੇ ਕਦੋਂ ਪਹੁੰਚ ਗਈ ਪਤਾ ਨਹੀਂ ਲੱਗਦਾ। ਬੰਦੇ ਨੂੰ ਉੱਥੇ ਜਾ ਕੇ ਫਿਰ ਸੰਭਲਣਾ ਵੀ ਔਖਾ ਹੋ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਜਿਹੜੇ ਲੋਕ ਤੈਨੂੰ ਚੰਗੇ ਪਾਸੇ ਲੈ ਕੇ ਜਾ ਰਹੇ ਨੇ, ਇੰਨੀ ਤੇ ਬੰਦੇ ਨੂੰ ਪਰਖ ਹੋਣੀ ਚਾਹੀਦੀ ਹੈ ਨਾ। ਦਿਮਾਗ ਰੱਬ ਨੇ ਕਿਉਂ ਲਾਇਆ, ਵਿਵੇਕੀ ਕਿਉਂ ਕਿਹਾ ਗਿਆ ਗੁਰੂ ਸਾਹਿਬ ਦੀ ਬਾਣੀ ਵਿੱਚ, ਵੀ ਬੰਦਾ ਇੰਨੀ ਤੇ ਸਮਝ ਰੱਖੇ ਨਾ ਵੀ ਸਾਨੂੰ ਕੌਣ ਕਿੱਧਰ ਲੈ ਕੇ ਜਾ ਰਿਹਾ ਹੈ। ਗੁਰੂ ਜੀ ਕਹਿੰਦੇ ਜਿਹੜੇ ਲੋਕ ਸਾਨੂੰ ਚੰਗੇ ਪਾਸੇ ਲੈ ਕੇ ਜਾਂਦੇ ਹਨ, ਅਸਲ ਵਿੱਚ ਉਹ ਸਹਾਈ ਹੁੰਦੇ ਹਨ, ਉਹ ਸਾਨੂੰ ਚੰਗੇ ਜੀਵਨ ਦੇ ਲਈ ਵਿਉਂਤ ਦਿੰਦੇ ਨੇ, ਉਤਸ਼ਾਹਿਤ ਕਰਦੇ ਨੇ। ਗੁਰੂ ਜੀ ਕਹਿੰਦੇ ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾਈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ, ਉਹਨਾਂ ਦਾ ਗੁਰੂ ਜੀ ਕਹਿੰਦੇ ਮੈਂ ਸ਼ੁਕਰ ਕਰਦਾ ਹਾਂ, ਜਿਨ੍ਹਾਂ ਦੇ ਸੰਦੜਿਆ ਦੁਰਮਤ ਵੰਝੈ ਮਿੱਤਰ ਸਾਲੜੇ ਸੇ। ਗੁਰਬਾਣੀ ਦੇ ਵਿੱਚ ਦੋਸਤ ਦੀ ਪਰਿਭਾਸ਼ਾ ਕੀ ਹੈ? ਜੋ ਸਾਡੀ ਜ਼ਿੰਦਗੀ ਦੀਆਂ ਕਮੀਆਂ ਨੂੰ ਖਤਮ ਕਰਦਾ ਜਾਂਦਾ ਹੈ, ਜੋ ਸਾਡੇ ਸਾਹਮਣੇ ਸ਼ੀਸ਼ਾ ਰੱਖ ਦਿੰਦਾ ਵੀ ਦੇਖ ਆਹ ਤੇਰੀਆਂ ਆਦਤਾਂ ਨੇ, ਇਹਨੂੰ ਆਪਾਂ ਚੇਂਜ ਕਰਨਾ ਹੈ, ਉਹਨੂੰ ਦੋਸਤ ਕਹਿੰਦੇ ਆ। ਦੋਸਤ ਉਹ ਨਹੀਂ ਹੁੰਦਾ ਵੀ ਜਦੋਂ ਅਸੀਂ ਆਪਣੀ ਕਮੀ ਕੋਈ ਦੂਰ ਕਰਨ ਲੱਗੀਏ ਉਹ ਸ਼ੀਸ਼ਾ ਚੁੱਕ ਕੇ ਪਾਸੇ ਕਰ ਦੇ, ਉਹ ਕਹੇ ਵੀ ਕੋਈ ਗੱਲ ਨਹੀਂ, ਤੂੰ ਠੀਕ ਹੈ, ਠੀਕ ਹੈ। ਜਿਹੜਾ ਵੀ ਡਾਕਟਰ ਕਿਸੇ ਦੇ ਸਰੀਰਕ ਰੋਗ ਨੂੰ ਕਹੀ ਜਾਏ ਨਾ ਤੂੰ ਠੀਕ ਹੈ, ਠੀਕ ਹੈ, ਠੀਕ ਹੈ, ਉਹ ਰੋਗ ਵੱਡਾ ਹੋ ਜਾਂਦਾ ਹੈ, ਰੋਗ ਵੱਡਾ ਹੋ ਜਾਂਦਾ ਹੈ। ਡਾਕਟਰ ਦੇਖੋ, ਡਾਕਟਰ ਕੋਈ ਵੀ ਇਲਾਜ ਟਰੀਟਮੈਂਟ ਤੋਂ ਪਹਿਲਾਂ ਕਿੰਨੇ ਟੈਸਟ ਲਿਖਦਾ ਹੈ, ਰੋਗ ਦੀ ਬਰੀਕੀ ਫੜਦਾ ਹੈ। ਜੇ ਉਹ ਕਹੇ ਵੀ ਇੰਨੇ ਚੱਕਰਾਂ 'ਚ ਪੈਣ ਦੀ ਲੋੜ ਹੀ ਨਹੀਂ ਜੀ, ਠੀਕ ਹੋ ਤੁਸੀਂ, ਠੀਕ ਹੈ ਜੀ, ਠੀਕ ਹੈ, ਮੈਂ ਠੀਕ ਹੈ ਜੀ, ਹਾਂਜੀ ਠੀਕ ਹੈ ਜੀ, ਠੀਕ, ਉਹ ਵਧੀਆ ਤੇ ਸਾਨੂੰ ਲੱਗਣਾ, ਪਰ ਉਹ ਰੋਗ ਬਹੁਤ ਵੱਡਾ ਹੋ ਜਾਂਦਾ ਹੈ। ਇਸੇ ਤਰ੍ਹਾਂ ਕੁਝ ਸਾਡੇ ਦੋਸਤ ਬਣ ਜਾਂਦੇ ਨੇ ਜਿਹੜੀਆਂ ਸਾਨੂੰ ਕਮੀਆਂ ਤੇ ਕੀ ਦੱਸਣੀਆਂ, ਅਸੀਂ ਕਮੀਆਂ ਨੂੰ ਆਪ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਾਨੂੰ ਦੇਖਣ ਨਹੀਂ ਦਿੰਦੇ। ਉਹ ਕਹਿੰਦੇ ਜੇ ਇਹ ਸਿਆਣਾ ਹੋ ਗਿਆ ਅਸੀਂ ਰਹਿ ਜਾਵਾਂਗੇ, ਅਸੀਂ ਆਪਣੀ ਵੋਟ ਤੇ ਇਕੱਠੀ ਕਰੀਏ, ਆਪਣਾ ਗਰੁੱਪ ਬਣਾ ਕੇ ਤੇ ਰੱਖੀਏ ਨਾ, ਜੋ ਵੀ ਸਾਡਾ ਚੱਲਦਾ ਰੌਣਕ ਮੇਲਾ ਉਹ ਤਾਂ ਹੀ ਬਣੇਗਾ। ਇਹਨੂੰ ਵੀ ਅਸੀਂ ਸਮਝਦਾਰ ਨਹੀਂ ਹੋਣਾ। ਜਦੋਂ ਬੰਦਾ ਆਪਣੇ ਆਪ ਨੂੰ ਦੇਖਣ ਲੱਗਦਾ ਹੈ, ਦੂਜਾ ਬੰਦਾ ਹਟਾ ਦਿੰਦਾ, ਨਹੀਂ ਨਹੀਂ ਉਹ ਆਪਾਂ ਠੀਕ, ਉਹ ਚੱਲਦਾ ਅੱਜ ਕੱਲ੍ਹ ਸਭ ਕੁਝ। ਇਸ ਤਰੀਕੇ ਅਸੀਂ ਕਿਤੇ ਤੋਂ ਕਿਤੇ ਪਹੁੰਚ ਜਾਂਦੇ ਹਾਂ। ਮਹਾਰਾਜ ਕਹਿੰਦੇ ਪਰ ਕੁਝ ਲੋਕ ਨੇ ਜੋ ਸਾਨੂੰ ਸ਼ੀਸ਼ਾ ਦਿਖਾਉਂਦੇ ਹਨ। ਦੋਸਤ ਉਹੀ ਹੈ ਜੋ ਸਾਨੂੰ ਚੰਗੇ ਪਾਸੇ ਲੈ ਕੇ ਜਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ, ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਪਰਮਾਤਮਾ ਦੇ ਦਰ ਤੋਂ ਬਿਨਾਂ ਹੋਰ ਸੁੱਖ ਕਿਤੇ ਨਹੀਂ ਮਿਲ ਸਕਦਾ, ਕੋਈ ਹੋਰ ਟਿਕਾਣਾ ਨਹੀਂ ਹੈ। ਜਿਨੀ ਚਾਖਿਆ ਪ੍ਰੇਮ ਰਸ ਫਿਰ ਜਦੋਂ ਬੰਦਾ ਚੰਗਾ ਸੁਭਾਅ ਬਣਾ ਲੈਂਦਾ ਹੈ, ਚੰਗੀ ਨੇਚਰ ਬਣਾ ਲੈਂਦਾ ਹੈ, ਚੰਗਾ ਮਿਲਵਰਤਨ, ਉਹਦੀ ਜ਼ਿੰਦਗੀ ਚੋਂ ਚੰਗਿਆਈ ਤੇ ਸਾਡੇ ਅੰਦਰ ਹੀ ਹੈ, ਉਹ ਚੀਜ਼ ਉਹਨੂੰ ਸੁੱਖ ਦਿੰਦੀ ਹੈ। ਅੱਜ ਬੰਦੇ ਕੋਲ ਬਹੁਤ ਕੁਝ ਹੈ, ਪਰ ਉਹਦੀਆਂ ਬੁਰੀਆਂ ਆਦਤਾਂ ਨੂੰ ਸੁੱਖ ਦੀ ਨੀਂਦ ਨਹੀਂ ਦਿੰਦੀ। ਗੁਰੂ ਜੀ ਕਹਿੰਦੇ ਬੰਦਾ ਥੋੜ੍ਹੇ ਵਿੱਚ ਵੀ, ਸਬਰ ਵਿੱਚ ਵੀ ਬਹੁਤ ਵੱਡਾ ਸੁੱਖ ਭਾਲ ਲੈਂਦਾ ਹੈ। ਕਿਉਂ? ਕਿਉਂਕਿ ਅੰਦਰ ਨੇਮ ਹੈ, ਅੰਦਰ ਅਸੂਲ ਹੈ, ਅੰਦਰ ਪ੍ਰੇਮ ਹੈ। ਇਹਨੂੰ ਹੀ ਕਿਹਾ ਜਾਂਦਾ ਰੱਬ ਦਾ ਅੰਦਰ ਹੋਣਾ। ਰੱਬ ਕੋਈ ਆਕਾਰ ਰੂਪ 'ਚ ਤੇ ਹੈ ਨਹੀਂ, ਬੰਦੇ ਦਾ ਸੁਧਰ ਜਾਣਾ ਹੀ ਰੱਬ ਨੂੰ ਮਿਲ ਜਾਣਾ ਹੁੰਦਾ ਹੈ। ਗੁਰੂ ਜੀ ਕਹਿੰਦੇ ਜਿਨੀ ਚਾਖਿਆ ਪ੍ਰੇਮ ਰਸ, ਜਿਹੜੇ ਨਿਯਮ ਦੇ ਵਿੱਚ ਅੰਦਰੋਂ ਪਿਆਰ ਦੇ ਭਰ ਗਏ, ਸੇ ਤ੍ਰਿਪਤ ਰਹੇ ਅਗਾਏ। ਉਹ ਰੱਜ ਜਾਂਦੇ ਹਨ, ਉਹ ਭੁੱਖੇ ਨਹੀਂ ਰਹਿੰਦੇ, ਉਹਨਾਂ ਨੂੰ ਤ੍ਰਿਪਤੀ ਮਿਲ ਜਾਂਦੀ ਹੈ। ਆਪ ਤਿਆਗ ਬਿਨਤੀ ਕਰੈ, ਲੇਹੁ ਪ੍ਰਭੂ ਲੜ ਲਾਏ। ਆਪਣੇ ਆਪ ਨੂੰ, ਆਪਣੀ ਈਗੋ ਨੂੰ ਖਤਮ ਕਰਕੇ ਉਹ ਬੇਨਤੀ ਕਰਦੇ ਨੇ ਕਿ ਸਾਨੂੰ ਆਪਣੇ ਲੜ ਲਾ ਲਓ। ਲੇਹੁ ਪ੍ਰਭੂ ਲੜ ਲਾਏ ਮਤਲਬ ਹੇ ਪਰਮਾਤਮਾ, ਅਸੀਂ ਤੁਹਾਡੇ ਅਧੀਨ ਚੱਲਾਂਗੇ, ਹੁਣ ਅਸੀਂ ਮਤਲਬ ਕੋਈ ਪਰਵਾਹ ਨਹੀਂ ਕਰਦੇ। ਮਹਾਰਾਜ ਕਹਿੰਦੇ ਜੋ ਹਰ ਕੰਤ ਮਿਲਾਈਆਂ ਸੇ ਵਿਛੁੜ ਕਤਹਿ ਨਾ ਜਾਏ। ਜਿਨ੍ਹਾਂ ਨੂੰ ਫਿਰ ਰੱਬ ਜੋੜ ਲੈਂਦਾ ਹੈ, ਉਹ ਵਿਛੜ ਕੇ ਕੁਰਾਹੇ ਨਹੀਂ ਪੈਂਦੇ। ਮਤਲਬ ਜਿਨ੍ਹਾਂ ਨੇ ਅਸੂਲ ਬਣਾ ਲਿਆ ਜ਼ਿੰਦਗੀ 'ਚ, ਆਪਣੇ ਚੰਗੇ ਗੁਣਾਂ ਦੀ ਤੜ ਪੈਦਾ ਕਰ ਲਈ। ਆਪਾਂ ਕਹਿੰਦੇ ਨੇ ਜੀ ਅਸੀਂ ਬੜੇ ਤਾਕਤਵਰ ਹਾਂ, ਸਾਡੇ ਵਿੱਚ ਬੜੀ ਜਾਨ ਹੈ, ਬੰਦਾ ਬਹਾਦਰੀ ਦੇ ਵਿੱਚ ਗੱਲਾਂ ਕਰਦਾ ਹੈ। ਗੁਰੂ ਜੀ ਕਹਿੰਦੇ ਜਦੋਂ ਬੰਦਾ ਚੰਗਾ ਬਣ ਗਿਆ ਉਦੋਂ ਉਸ ਤਾਕਤ ਦੀ ਵਰਤੋਂ ਕਰੇ। ਬਹਾਦਰੀ ਤੇ ਤਾਂ ਏ ਜੇ ਬੰਦਾ ਕਹੇ ਵੀ ਮੈਨੂੰ ਕੋਈ ਭੈੜੇ ਰਾਹ ਤੇ ਪਾ ਕੇ ਦਿਖਾਏ, ਕੋਈ ਬੰਦਾ ਮੇਰੇ ਤੋਂ ਕਿਵੇਂ ਫਾਇਦਾ ਉਠਾ ਸਕਦਾ ਹੈ। ਆਪਣੀ ਸਮਝਦਾਰੀ ਦੀ ਬਹਾਦਰੀ ਕਰਨੀ ਹੀ ਸੂਰਮਾ ਹੁੰਦੀ ਹੈ, ਨਾ ਕਿ ਅਸੀਂ ਆਪਣੀ ਨਲਾਇਕੀਆਂ ਦਾ ਮਾਣ ਕਰਦੇ ਰਹੀਏ ਤੇ ਉਹਨੂੰ ਬਹਾਦਰੀ ਕਹੀਏ। ਮਹਾਰਾਜ ਕਹਿੰਦੇ ਜੋ ਹਰ ਕੰਤ ਮਿਲਾਈਆਂ ਸੇ ਵਿਛੁੜ ਕਤੇ ਨਾ ਜਾਏ, ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸ਼ਰਨਾਏ। ਰੱਬ ਜੀ ਦੀ ਸ਼ਰਨ ਵਿੱਚ ਰਹਿ ਕੇ ਹੀ ਸਦੀਵ ਸੁੱਖ ਪ੍ਰਾਪਤ ਕੀਤਾ ਜਾ ਸਕਦਾ ਹੈ, ਹੋਰ ਕੋਈ ਦੂਜਾ ਟਿਕਾਣਾ ਨਹੀਂ। ਅਖੀਰ ਗੁਰੂ ਸਾਹਿਬ ਕਹਿੰਦੇ ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਮਇਆ ਦਾ ਅਰਥ ਹੁੰਦਾ ਹੈ ਕਿਰਪਾ। ਜਿਹੜੇ ਕਿਰਪਾ ਦੇ ਪਾਤਰ ਬਣ ਗਏ ਉਹੀ ਅਸੂ ਦੇ ਮਹੀਨੇ ਵਿੱਚ ਸੁਖੀ ਵਸ ਸਕਦੇ ਹਨ। ਕਿਰਪਾ ਦਾ ਅਰਥ ਹੁੰਦਾ ਹੈ, ਆਪਾਂ ਅਕਸਰ ਕਹਿੰਦੇ ਹੁੰਦੇ ਹਾਂ ਦੋ ਸ਼ਬਦ ਬੜੇ ਪਿਆਰੇ ਨੇ, ਇੱਕ ਹੈ ਮਿਹਨਤ ਤੇ ਇੱਕ ਹੈ ਰਹਿਮਤ।
ਮਇਆ ਦੀ, ਕਿਰਪਾ ਦੀ, ਰਹਿਮਤ ਦੀ ਪ੍ਰਾਪਤੀ ਦੇ ਲਈ ਸਾਨੂੰ ਮਿਹਨਤ ਕਰਨੀ ਪੈਣੀ ਹੈ। ਉਹ ਕਿਹੜੀ ਮਿਹਨਤ ਹੈ? ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਸਾਨੂੰ ਆਪਣੇ ਆਪ ਨੂੰ ਪੜ੍ਹਨਾ ਪੈਣਾ, ਆਪਣੇ ਆਪ ਨੂੰ ਦੇਖਣਾ ਪੈਣਾ, ਆਪਣੀਆਂ ਆਦਤਾਂ ਨੂੰ ਦੇਖਣਾ ਪੈਣਾ, ਆਪਣੇ ਨਾਲ ਗੱਲ ਕਰਨੀ ਪੈਣੀ ਹੈ ਵੀ ਅਸੀਂ ਕਿਹੜੇ ਰਾਹ ਤੇ ਜਾ ਰਹੇ ਹਾਂ, ਅਸੀਂ ਜ਼ਿੰਦਗੀ ਦੀ ਸ਼ੁਰੂਆਤ ਕਿੱਥੋਂ ਕੀਤੀ ਸੀ, ਬਾਣੀ ਤੋਂ ਜੁੜੇ ਸਾਂ। ਮੈਂ ਅਕਸਰ ਕਹਿੰਦਾ ਹੁੰਦਾ ਜੀ, ਤੁਸੀਂ ਵੀ ਬੱਚੇ ਵੇਖੇ ਹੋਣੇ ਆਪਣੇ ਪਰਿਵਾਰਾਂ ਦੇ ਵਿੱਚ, ਜਾਂ ਅਸੀਂ ਵੀ ਉਸ ਦੌਰ ਚੋਂ ਨਿਕਲ ਕੇ ਆਏ ਹਾਂ। ਜਦੋਂ ਘਰ ਵਿੱਚ ਕੋਈ ਛੋਟਾ ਬੱਚਾ ਪਿੱਲੋ ਰੱਖ ਕੇ, ਦੋ ਤਿੰਨ ਪਿੱਲੋ ਰੱਖ ਕੇ, ਕੋਈ ਕੱਪੜਾ ਲੈ ਕੇ ਆਵੇ, ਕਿਉਂਕਿ ਉਹ ਗੁਰਦੁਆਰੇ ਦੇਖ ਲੈਂਦਾ ਹੈ, ਸੁਖਾਸਨ ਸੇਵਾ ਹੁੰਦੀ, ਮਹਾਰਾਜ ਦਾ ਸਰੂਪ ਸਿਰ ਤੇ ਰੱਖ ਕੇ ਜਾਂਦੇ ਆ, ਬੱਚਾ ਦੇਖ ਲੈਂਦਾ ਹੈ। ਫਿਰ ਛੋਟੇ ਬੱਚੇ ਉਹੀ ਚੀਜ਼ ਘਰ ਕਰਕੇ ਦਿਖਾਉਂਦੇ ਹਨ, ਘਰ ਕਰਦੇ ਨੇ ਉਹੀ ਚੀਜ਼ ਬੱਚੇ, ਉਹ ਬੜਾ ਸੋਹਣਾ ਲੱਗਦਾ ਹੈ। ਜਦੋਂ ਬੱਚਾ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕਦਾ ਹੈ, ਬੈਠਦਾ ਹੈ, ਪ੍ਰਸ਼ਾਦ ਲੈਂਦਾ ਹੈ, ਉਹਨੂੰ ਮੱਥਾ ਟੇਕਦਿਆਂ ਵੇਖ ਕੇ, ਹੱਥ ਜੋੜਦਿਆਂ ਵੇਖ ਕੇ ਉਹ ਬੜਾ ਸੋਹਣਾ ਲੱਗਦਾ ਹੈ। ਪਰ ਜਦੋਂ ਉਹੀ ਬੱਚਾ ਵੀਹ ਪੱਚੀਆਂ ਸਾਲਾਂ ਦਾ ਹੋ ਜਾਂਦਾ ਹੈ, ਉਹੀ ਬੱਚਾ ਵੀਹਾਂ ਪੱਚੀਆਂ ਸਾਲਾਂ ਦਾ ਹੋ ਜਾਂਦਾ ਹੈ, ਉਹਨੂੰ ਫਿਰ ਗੁਰਦੁਆਰਾ ਭੁੱਲ ਜਾਂਦਾ ਹੈ, ਉਹਨੂੰ ਫਿਰ ਜਿਹੜੀਆਂ ਬਾਕੀਆਂ ਸੇਵਾਵਾਂ ਨੇ ਉਹ ਸਭ ਭੁੱਲ ਜਾਂਦੀਆਂ ਨੇ। ਕੀ ਅਸੀਂ ਜਦੋਂ ਛੋਟੀ ਅਵਸਥਾ ਵਿੱਚ ਸੀ ਉਦੋਂ ਹੀ ਇਹ ਚੀਜ਼ਾਂ ਕਰਨੀਆਂ ਸਨ ਜਾਂ ਉਦੋਂ ਹੀ ਸੀ? ਉਹ ਤੋਂ ਬਾਅਦ ਵਿੱਚ ਹੁਣ ਜਦੋਂ ਅਸੀਂ ਆਪਣੇ ਪੈਰਾਂ ਤੇ ਸਾਰਾ ਕੁਝ ਕਰਨ ਲੱਗ ਪਏ, ਕੰਮਕਾਰ, ਜ਼ਿੰਮੇਵਾਰੀਆਂ, ਕੀ ਸਾਡੀਆਂ ਧਰਮ ਦੇ ਪ੍ਰਤੀ ਸਾਡੇ ਕੁਝ ਫਰਜ਼ ਨਹੀਂ ਹਨ ਵੀ ਸਾਨੂੰ ਕਿਹੜੀਆਂ ਸੇਵਾਵਾਂ ਕਰਨੀਆਂ ਚਾਹੀਦੀਆਂ ਹਨ? ਤੇ ਸਾਨੂੰ ਆਪਣੀ, ਜਿੱਥੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਉੱਦਮ ਕਰਦੇ ਹਾਂ, ਧਰਮ ਦੇ ਪ੍ਰਤੀ ਸਾਡਾ ਦੋ ਪਰਸੈਂਟ, ਪੰਜ ਪਰਸੈਂਟ, ਪੈਸੇ ਦੀ ਗੱਲ ਨਹੀਂ ਕਰ ਰਹੇ ਆਪਾਂ, ਸਾਡੇ ਯੋਗਦਾਨ ਦੀ ਲੋੜ। ਬੰਦਾ ਪੈਸਾ ਦੇ ਕੇ ਤੇ ਕਹਿ ਦਿੰਦਾ ਜੀ ਸੇਵਾ ਹੋ ਗਈ। ਅੱਜ ਗੁਰਦੁਆਰੇ ਖਾਲੀ ਹਨ, ਅੱਜ ਸਰੀਰਾਂ ਦੀ ਵੀ ਲੋੜ ਹੈ, ਅੱਜ ਬੜੇ ਐਸੇ ਕਾਰਜ ਹਨ ਜੋ ਅਸੀਂ ਕਰ ਸਕਦੇ ਹਾਂ। ਸੋ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਸੋ ਇਹਨਾਂ ਯਤਨਾਂ ਦੇ ਵਿੱਚ ਅਸੀਂ ਥੋੜ੍ਹਾ ਸੋਚੀਏ, ਥੋੜ੍ਹਾ ਜੁੜੀਏ, ਪ੍ਰੈਕਟੀਕਲੀ ਜੁੜੀਏ, ਤਾਂ ਜੋ ਅਸੀਂ ਜਿੰਨਾ ਵੀ ਅਸੀਂ ਦੌੜ ਭੱਜ ਕਰਦੇ ਹਾਂ ਉਹਦੇ ਵਿੱਚ ਸੁੱਖ ਪ੍ਰਾਪਤ ਕਰ ਸਕੀਏ। ਹਮੇਸ਼ਾ ਦੌੜਦੇ ਜਾਣਾ, ਭੱਜਦੇ ਜਾਣਾ ਵੀ ਜ਼ਿੰਦਗੀ ਨਹੀਂ ਹੁੰਦੀ। ਉਹਨੂੰ ਰੁਕ ਕੇ ਮੰਨਣਾ, ਮਹਿਸੂਸ ਕਰਨਾ, ਅੱਗੇ ਸੁੱਖ ਮੇਰੇ ਮੀਤਾ ਪਾਛੇ ਆਨੰਦ ਪ੍ਰਭ ਕੀਤਾ, ਇਹ ਵੀ ਸਾਡੇ ਲਈ ਬੜਾ ਜ਼ਰੂਰੀ ਹੈ, ਤਾਂ ਜੋ ਸਾਡੇ ਅੰਦਰ ਦੀ ਤੰਦਰੁਸਤੀ ਬਣੀ ਰਹੇ, ਗੁਰੂ ਦੀਆਂ ਬਖਸ਼ਿਸ਼ਾਂ ਨੂੰ ਆਪਾਂ ਪ੍ਰਾਪਤ ਕਰਦੇ ਰਹੀਏ। ਇੰਨੀ ਬੇਨਤੀ ਪ੍ਰਾਪਤ ਆਪ ਜੀ ਬੇਨਤੀ ਪ੍ਰਵਾਨ ਕਰਨੀ ਜੀ। ਆਓ ਅਸੂ ਮਹੀਨੇ ਦੀ ਅਖੀਰ ਪੰਕਤੀ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਜੀ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਏ।
ਅਸੂ ਸੁਖੀ ਵਸੰਦੀਆਂ ਜਿਨਾ ਮਇਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ।